ਪਹਿਲਾਂ ਮੇਰੀ ਗੌਰਮੈਂਟ ਜੌਬ ਸੀ ਤੇ ਗੌਰਮੈਂਟ ਜੌਬ ਦੇ ਦੌਰਾਨ ਇੱਕ ਵਾਰੀ ਇਸ ਤਰ੍ਹਾਂ ਦੇ ਬੱਚਿਆਂ ਦਾ ਕੈਂਪ ਲੱਗਿਆ ਸੀ, ਗੌਰਮੈਂਟ ਵੱਲੋਂ ਲੱਗਿਆ ਸੀ।
ਹੂੰ। ਜੀ।
ਉੱਥੇ ਮੇਰੀ ਗੌਰਮੈਂਟ ਵੱਲੋਂ ਹੀ ਡਿਊਟੀ ਲੱਗੀ ਸੀ ਤੇ ਉੱਥੇ ਦੇਖ ਕੇ ਮੇਰੇ ਦਿਲ ਨੂੰ ਬਹੁਤ ਮੈਂ ਡਿਸਹਾਰਟਡ ਹੋਈ। ਫਿਰ ਜਦੋਂ ਮੇਰੇ ਵੀਹ ਸਾਲ ਹੋ ਗਏ ਸੀ ਜੌਬ ਕਰਦਿਆਂ, ਮੈਂ ਰਿਜ਼ਾਈਨ ਦੇ ਦਿੱਤਾ ਸੀ ਆਪਣੀ ਜੌਬ ਤੋਂ ਤੇ ਉਸ ਤੋਂ ਪਹਿਲਾਂ ਹੀ ਵੈਸੇ ਤਕਰੀਬਨ ਮੈਂ ਅਸੀਂ ਇਸ ਤਰ੍ਹਾਂ ਇਹ ਬੱਚਿਆਂ ਦੀ ਸੇਵਾ ਦਾ ਕੰਮ ਜਿਹੜਾ ਹੈ ਉਹ ਸਟਾਰਟ ਕਰ ਲਿਆ ਸੀ।
ਹੂੰ। ਕਿਆ
ਉਹ ਆਹ ਬੱਚਾ ਤਕਰੀਬਨ ਤੀਹ ਬੱਤੀ ਸਾਲ ਦਾ ਹੈ।
ਤੀਹ ਬੱਤੀ ਸਾਲ ਦੇ ਹੈ।
ਹਾਂਜੀ, ਨਾ ਕਦੀ ਖਾਣਾ ਹੱਥਾਂ ਨਾਲ ਖਾਧਾ, ਨਾ ਕਦੀ ਪੋਟੀ ਸੁਸੂ ਗਿਆ, ਬਸ ਇੱਦਾਂ ਹੀ ਬੋਡੀ ਪਈ ਹੈ। ਬੱਤੀ ਸਾਲ ਹੋ ਗਏ, ਜਿਵੇਂ ਦਾ ਜਿਵੇਂ ਜੰਮੇ ਜੰਮਿਆ ਉਵੇਂ ਦਾ ਉਵੇਂ ਮੰਜੇ ਤੇ ਪਿਆ। ਕੁਛ ਨਹੀਂ ਦੱਸਦੇ ਹੈਗੇ ਵੀ ਸਾਨੂੰ ਵਾਸ਼ਰੂਮ ਆਇਆ ਜਾਂ ਕੁਛ।
ਹੂੰ।
ਇਹਨਾਂ ਦੇ ਸਾਰਿਆਂ ਦੇ ਡਾਈਪਰ ਲਗਾਏ ਹੋਏ ਆ ਔਰ ਅਸੀਂ ਆਪੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਚੈੱਕ ਕਰਦੇ ਹਾਂ ਵੀ ਕੋਈ ਚੇਂਜ ਕਰਨ ਵਾਲਾ ਤਾਂ ਨਹੀਂ ਹੈਗਾ।
ਹੂੰ।
ਡਾਈਪਰ ਲੈਟਰਿਨ ਬਾਥਰੂਮ ਵਿੱਚ ਕੀਤਾ ਹੋਇਆ ਤਾਂ ਉਹ ਚੇਂਜ ਕਰਨਾ ਪੈਂਦਾ। ਇਹਨਾਂ ਵੱਲੋਂ ਕੁਛ ਨਹੀਂ ਹੁੰਦਾ ਕਿ ਸਾਨੂੰ ਆਹ ਚਾਹੀਦਾ। ਜੇ ਦਸ ਦਿਨ ਭੁੱਖੇ ਪਏ ਆ ਪਏ ਆ, ਦਸ ਦਿਨ ਪਿਆਸੇ ਪਏ ਆ ਪਏ ਆ, ਜੇ ਦਸ ਦਿਨ ਲੈਟਰਿਨ ਬਾਥਰੂਮ 'ਚ ਪਏ ਆ ਪਏ ਆ, ਇਹਨਾਂ ਨੂੰ ਕੁਛ ਨਹੀਂ ਪਤਾ ਆਪਣੇ ਬਾਰੇ।
ਕਿਹੜੀਆਂ ਦਿੱਕਤਾਂ ਦਾ ਜਿਹੜਾ ਸਮੱਸਿਆਵਾਂ ਦਾ ਸਾਹਮਣਾ ਤੁਹਾਨੂੰ ਅੱਜ ਤੱਕ ਕਰਨਾ ਪੈ ਰਿਹਾ ਹੈ?
ਦੇਖੋ, ਮੈਂ ਤਾਂ ਇਹ ਮਹਿਸੂਸ ਕਰਦੀ ਹਾਂ ਕਿ ਇਸ ਤਰ੍ਹਾਂ ਦਾ ਇੱਕ ਵੀ ਸਰੀਰ ਸੰਭਾਲਣਾ ਬਹੁਤ ਔਖਾ ਹੈ।
ਬਿਲਕੁਲ।
ਇਹਨਾਂ ਦੇ ਪੇਰੈਂਟਸ ਵੀ ਇਵਨ then ਇਹਨਾਂ ਇਹਨਾਂ ਤੋਂ ਅੱਕ ਜਾਂਦੇ ਆ ਵੀ ਅਸੀਂ ਇਹਨਾਂ ਦੀ ਸੇਵਾ ਨਹੀਂ ਕਰ ਸਕਦੇ। ਬਹੁਤ ਸਾਰੇ ਪੇਰੈਂਟਸ ਸਾਡੇ ਕੋਲ ਇੱਦਾਂ ਦੇ ਆਉਂਦੇ ਆ ਜਿਹੜੇ ਵਿਚਾਰੇ ਬਹੁਤ ਦੁਖੀ ਹੁੰਦੇ ਆ ਔਰ ਕਹਿੰਦੇ ਆ ਕਿ ਮੈਡਮ, ਸਾਡੇ ਹੁੰਦਿਆਂ ਹੁੰਦੇ ਹੀ ਇਹ ਬੱਚੇ, ਮਤਲਬ ਸਾਡੇ ਹੁੰਦਿਆਂ ਹੁੰਦੇ ਹੀ ਇਹਨਾਂ ਨੂੰ ਮੌਤ ਆ ਜਾਵੇ। ਉਮਰ ਇਹਦੀ ਬਾਈ ਤੇਈ ਸਾਲ ਹੈ, ਸ਼ਾਇਦ ਚੌਵੀ ਹੀ ਹੋ ਗਈ ਹੋਗੀ ਤੇ ਪਰ ਜਿਹੜਾ ਇਹਦਾ ਦਿਮਾਗ ਹੈ ਬਸ ਉਹ ਡੇਢ ਕੁ ਸਾਲ ਡੇਢ ਸਾਲ ਦੇ ਬੱਚੇ ਜਿੰਨਾ ਹੈ।
ਜੀ।
ਰਸਤੇ ਨਿਕਲਦੇ ਜਾਂਦੇ ਹੈ ਔਰ ਅਸੀਂ ਸਟਾਫ ਹੈ ਸਾਡਾ, ਪੇਡ ਸਟਾਫ ਹੈ, ਕਾਫੀ ਮੈਂਬਰਸ ਨੇ ਤੇ ਕੋਈ ਖਾਣਾ ਖਾ ਰਿਹਾ, ਕੋਈ ਬਰਤਨ ਸਾਫ਼ ਕਰ ਰਿਹਾ ਇਹਨਾਂ ਦਾ, ਕੋਈ ਸਫਾਈ ਕਰ ਰਿਹਾ, ਕੋਈ ਭਾਂਡੇ ਧੋ ਰਿਹਾ, ਕੋਈ ਇਹਨਾਂ ਦੇ ਡਾਈਪਰ ਚੇਂਜ ਕਰ ਰਿਹਾ, ਸਾਰੇ ਮਤਲਬ ਮਿਲ ਕੇ ਕੋਈ ਕੁਛ ਕਰ ਰਿਹਾ।
ਜੀ। ਹੂੰ।
ਸਾਰੇ ਫੰਡਸ ਇਕੱਠੇ ਕਰਨੇ ਸਭ ਤੋਂ ਵੱਡਾ ਔਖਾ ਕੰਮ ਹੈ ਕਿਉਂਕਿ ਬੱਚੇ ਕੋਈ ਫੀਸ ਨਹੀਂ ਦਿੰਦੇ, ਨਾ ਕੋਈ ਸਾਨੂੰ ਗੌਰਮੈਂਟ ਤੋਂ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ।
ਜੀ। ਹੂੰ।
ਫਿਰ ਵੀ ਜਿੰਨਾ ਕੁ ਅਸੀਂ ਹਿੰਮਤ ਨਹੀਂ ਹਾਰ ਰਹੇ ਤੇ ਅਸੀਂ ਸੋਚਦੇ ਹਾਂ ਵੀ ਰੱਬ ਦੇ ਘਰ ਦਾ ਕੋਈ ਪਤਾ ਨਹੀਂ ਕਦੋਂ ਕਿਰਪਾ ਹੋ ਜਾਵੇ ਇਹਨਾਂ ਵਾਸਤੇ, ਤੇ ਅਸੀਂ ਲੱਗੇ ਰਹਿੰਦੇ ਹਾਂ ਬਸ।
ਹੂੰ। ਜੀ। ਕਿਆ The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਕਹਿੰਦੇ ਆ ਕਿ ਅਗ- ਜੇਕਰ ਬੰਦੇ ਦੇ ਕੋਈ ਕਾਬਲੀਅਤ ਨਾ ਹੋਵੇ ਜਾਂ ਕਾਬਲੀਅਤ ਹੋਵੇ ਤਾਂ ਉਹਨੂੰ ਪਰਖਣ ਵਾਲੇ ਬਹੁਤ ਜ਼ਿਆਦਾ ਬੈਠੇ ਨੇ। ਤੇ ਅੱਜ ਅਸੀਂ ਇੱਕ ਜੋਤ ਵਿਕਲਾਂਗ ਪਬਲਿਕ ਸਕੂਲ ਦੇ ਵਿੱਚ ਮੌਜੂਦ ਆ, ਜਿੱਥੇ ਕਿ ਸਾਰੇ ਬੱਚੇ ਦੀ ਆਪਾਂ ਗੱਲ ਕਰੀਏ ਤਾਂ ਕੋਈ ਵੀ ਜਿਹੜਾ ਸਟੇਬਲ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਆਪਣੀ ਮਾੜੀ ਜਿਹੀ ਜੇਕਰ ਰੰਗ ਦੀ ਗੱਲ ਕਰੀਏ ਤਾਂ ਅਸੀਂ ਸੋਚਦੇ ਸਾਡਾ ਰੰਗ ਗੋਰਾ ਹੁੰਦਾ ਸੀ, ਬਹੁਤ ਸੋਹਣੇ ਲੱਗਣਾ ਸੀਗਾ, ਜਾਂ ਫਿਰ ਸਾਡੇ ਅੰਦਰ ਇਹ ਕਮੀ ਹੈ, ਜੇ ਇਹ ਕਮੀ ਜਿਹੜੀ ਪੂਰੀ ਹੁੰਦੀ ਤਾਂ ਸਾਨੂੰ ਬਹੁਤ ਜ਼ਿਆਦਾ ਮਤਲਬ ਵਧੀਆ ਲੱਗਣਾ ਸੀ। ਪਰ ਇਸ ਸਕੂਲ ਦੀ ਜੇ ਆਪਾਂ ਗੱਲ ਕਰੀਏ ਤਾਂ ਕੋਈ ਵੀ ਸਟੇਬਲ ਨਹੀਂ ਹੈ, ਲੇਕਿਨ ਹਰ ਕੋਈ ਆਪਣੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹੈ, ਕਿਉਂਕਿ ਇਹਨਾਂ ਅੰਦਰ ਉਹ ਟੈਲੈਂਟ ਹੈ, ਸ਼ਾਇਦ ਤੁਸੀਂ ਆਪ ਦੇਖ ਕੇ ਸਮਝ ਜਾਓਗੇ ਕਿ ਇਹਨਾਂ ਅੰਦਰ ਕਿੰਨਾ ਜ਼ਿਆਦਾ ਟੈਲੈਂਟ ਹੈ। ਤੇ ਜਿਨ੍ਹਾਂ ਜਿਹੜੇ ਇਹ ਚੀਜ਼ਾਂ ਸਾਰਾ ਕੁਝ ਮੈਨੇਜ ਕਰਦੇ ਨੇ, ਤਾਂ ਅੱਜ ਸਾਡੇ ਨਾਲ ਮੈਡਮ ਜੀ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈਗਾ ਸਤਵਿੰਦਰ ਕੌਰ ਜੀ, ਤੇ ਸਾਰੀ ਗੱਲਬਾਤ ਕਰਦੇ ਨੇ, ਜਾਣਦੇ ਨੇ ਕਿੰਨੇ ਕੁ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਅੱਜ ਤੱਕ ਕਿੰਨੇ ਬੱਚਿਆਂ ਨੂੰ ਜਿਹੜੇ ਹੈ ਸਾਂਭਦੇ ਨੇ, ਕਿੰਨੇ ਸਾਲ ਤੋਂ ਜਿਹੜੇ ਇਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਸਾਰੀ ਗੱਲਬਾਤ ਕਰਦੇ ਤੇ ਜਾਣਦੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਮ, ਸਭ ਤੋਂ ਪਹਿਲਾਂ ਤੁਹਾਡਾ the city headlines ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
Thank you ਜੀ ਬਹੁਤ ਬਹੁਤ thank.
ਮੈਮ, School ਦੀ ਆਪਾਂ ਗੱਲ ਕਰ ਰਹੇ, ਇੱਕ ਜੋਤ ਸਕੂਲ, ਪਹਿਲਾਂ ਤਾਂ ਇਹ ਦੱਸੋ ਕਿੰਨਾ ਟਾਈਮ ਹੋ ਗਿਆ ਇਨ- ਇਸ ਸਕੂਲ ਨੂੰ?
ਇਹਨੂੰ ਤਕਰੀਬਨ ਪੰਦਰਾਂ ਸਾਲ ਹੋ ਗਏ ਇੱਥੇ ਸਾਰੇ ਵਿਕਲਾਂਗ ਬੱਚਿਆਂ ਦੀ ਸੇਵਾ ਚੱਲਦੇ ਆ।
ਜੀ, ਤੇ ਮੈਮ ਤੁਸੀਂ ਮਤਲਬ ਕਿਸ ਤਰੀਕੇ ਨਾਲ ਸਟਾਰਟ ਕੀਤਾ, ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਇਹਨਾਂ ਬੱਚਿਆਂ ਦੀ ਸੇਵਾ ਕਰਨੀ ਹੈ, ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ?
ਇਹ ਤਕਰੀਬਨ ਪੰਦਰਾਂ ਸਾਲ ਹੋ ਗਏ ਹੈ ਸੇਵਾ ਕਰਦਿਆਂ ਨੂੰ। ਤੇ ਮੈਂ ਪਹਿਲਾਂ ਮੇਰੀ ਗੌਰਮੈਂਟ ਜੌਬ ਸੀ ਤੇ ਗੌਰਮੈਂਟ ਜੌਬ ਦੇ ਦੌਰਾਨ ਇੱਕ ਵਾਰੀ ਇਸ ਤਰ੍ਹਾਂ ਦੇ ਬੱਚਿਆਂ ਦਾ ਕੈਂਪ ਲੱਗਿਆ ਸੀ, ਗੌਰਮੈਂਟ ਵੱਲੋਂ ਲੱਗਿਆ ਸੀ।
ਹੂੰ ਜੀ।
ਉੱਥੇ ਮੇਰੀ ਗੌਰਮੈਂਟ ਵੱਲੋਂ ਹੀ ਡਿਊਟੀ ਲੱਗੀ ਸੀ ਤੇ ਉੱਥੇ ਦੇਖ ਕੇ ਮੇਰੇ ਦਿਲ ਨੂੰ ਬਹੁਤ ਮੈਂ ਡਿਸਹਾਰਟਡ ਹੋਈ ਤੇ ਲੱਗਿਆ ਕਿ ਇਨਸਾਨ ਦੀ ਜ਼ਿੰਦਗੀ ਕੋਈ ਬਹੁਤ ਜ਼ਿਆਦਾ ਵੱਡੀ ਨਹੀਂ ਹੈ, ਜਾਂ ਅਸੀਂ ਆਪਣੀ ਕਮਾਈ ਕਰ ਸਕਦੇ ਹਾਂ ਜਾਂ ਸੇਵਾ ਦੀ ਕਮਾਈ ਕਰ ਸਕਦੇ ਹਾਂ, ਦੋਨਾਂ 'ਚੋਂ ਇੱਕ ਕੰਮ ਹੀ ਕਰ ਸਕਦੇ ਹਾਂ।
ਹੂੰ ਹੂੰ ਜੀ।
ਤੇ ਫਿਰ ਜਦੋਂ ਮੇਰੇ ਵੀਹ ਸਾਲ ਹੋ ਗਏ ਸੀ ਜੌਬ ਕਰਦਿਆਂ, ਮੈਂ ਰਿਜ਼ਾਈਨ ਦੇ ਦਿੱਤਾ ਸੀ ਆਪਣੀ ਜੌਬ ਤੋਂ।
ਹੂੰ
ਤੇ ਉਸ ਤੋਂ ਪਹਿਲਾਂ ਹੀ ਵੈਸੇ ਤਕਰੀਬਨ ਮੈਂ ਅਸੀਂ ਇਸ ਤਰ੍ਹਾਂ ਇਹ ਬੱਚਿਆਂ ਦੀ ਸੇਵਾ ਦਾ ਕੰਮ ਜਿਹੜਾ ਉਹ ਸਟਾਰਟ ਕਰ ਲਿਆ ਸੀਗਾ।
ਕਿਆ ਤੇ ਮੈਮ, ਅੱਜ ਤੱਕ ਅ, ਕਿੰਨੇ ਬੱਚਿਆਂ ਦੀ ਤੁਸੀਂ ਸੇਵਾ ਕਰ ਚੁੱਕੇ ਹੋ ਤੇ ਕਿੰਨੇ ਬੱਚੇ ਜਿਹੜੇ ਤੁਹਾਡੇ ਹੱਥ ਦੇ ਵਿੱਚ ਜਿਹੜੇ ਬਿਲਕੁਲ ਸਹੀ ਹੋ ਕੇ ਘਰ ਗਏ?
ਸਹੀ ਤਾਂ ਤਕਰੀਬਨ ਇਹਨਾਂ 'ਚੋਂ ਕੋਈ ਨਹੀਂ ਹੁੰਦਾ ਹੈਗਾ, ਕੋਈ ਨਹੀਂ ਦੇਖਿਆ, ਕਿਉਂਕਿ ਜਿਨ੍ਹਾਂ ਨੂੰ ਕੋਈ ਜਮਾਂਦਰੂ ਜ਼ਿਆਦਾ ਪ੍ਰੋਬਲਮ ਹੈ ਤਾਂ ਉਹ ਉਹਨੂੰ ਡਾਕਟਰ ਵੀ ਕਹਿੰਦੇ ਕਿ ਅਸੀਂ ਠੀਕ ਨਹੀਂ ਕਰ ਸਕਦੇ।
ਹੂੰ ਹੂੰ
ਥੋੜ੍ਹਾ ਮਤਲਬ ਕਿ ਜਿੱਦਾਂ ਉਹਨਾਂ ਨੂੰ ਬੁਖਾਰ ਹੈ ਜਾਂ ਖਾਂਸੀ ਹੈ ਜਾਂ ਗਲਾ ਖਰਾਬ ਹੈ, ਉਹਦੀ ਅਸੀਂ ਮੈਡੀਸਨ ਦੇ ਸਕਦੇ ਹਾਂ। ਪਰ ਜਿਵੇਂ ਹੁਣ ਤੁਸੀਂ ਆਹ ਦੇਖੋ, ਆਹ ਬੱਚਾ ਤਕਰੀਬਨ ਤੀਹ ਬੱਤੀ ਸਾਲ ਦਾ ਹੈ।
ਤੀਹ ਬੱਤੀ ਸਾਲ ਦੇ ਆ ਤੇ ਬਿਲਕੁਲ ਨਹੀਂ ਸਟੇਬਲ ਮੈਮ ਇਹ?
ਹਾਂਜੀ। ਨਹੀਂ ਨਹੀਂ, ਕੋਈ ਬਾਡੀ ਬਿਲਕੁਲ ਮੈਂਟਲੀ ਮਤਲਬ ਕਿ ਮਲਟੀਪਲ ਡਿਸੇਬਲਡ ਹੈ ਇਹ ਬੱਚਾ।
ਜੀ।
ਇਹ ਜਿਸ ਦਿਨ ਦਾ ਜਨਮ ਹੋਇਆ ਨਾ ਕਦੀ ਉੱਠ ਕੇ ਬੈਠਿਆ, ਨਾ ਕਦੀ ਖੜਾ ਹੋਇਆ, ਨਾ ਕਦੀ ਬੋਲਿਆ, ਨਾ ਕਦੀ ਖਾਣਾ ਹੱਥਾਂ ਨਾਲ ਖਾਧਾ, ਨਾ ਕਦੀ ਪੋਟੀ ਸੁਸੂ ਗਿਆ।
ਹੂੰ
ਬਸ ਇੱਦਾਂ ਹੀ ਬਾਡੀ ਪਈ ਹੈ। ਬੱਤੀ ਸਾਲ ਹੋ ਗਏ, ਜਿਵੇਂ ਦਾ ਜਿਵੇਂ ਜੰਮੇ ਜੰਮਿਆ ਉਵੇਂ ਦਾ ਉਵੇਂ ਮੰਜੇ 'ਤੇ ਪਿਆ। ਸੋ ਨਹੀਂ, ਮਾੜਾ ਮੋਟਾ ਬਸ, ਕੋਈ ਦੂਸਰਾ ਨਹੀਂ ਗੱਲ ਸਮਝ ਸਕਦਾ, ਥੋੜ੍ਹਾ ਬਹੁਤਾ ਇਹ ਆਪ ਬੋਲ ਲੈਂਦਾ।
ਬੋਲਦੇ ਆ ਵੈਸੇ ਇਹ? ਹੂੰ
ਅਤੇ ਹੁਣ ਤੁਸੀਂ ਆਹ ਅੱਗੇ ਲੜਕੀ ਦੇਖੋ, ਇਹ ਤਕਰੀਬਨ ਛੇ ਸੱਤ ਅੱਠ ਸਾਲ ਦੀ ਹੈ ਬੱਚੀ।
ਅੱਛਾ, ਸੱਤ ਅੱਠ ਸਾਲ ਦੀ ਬੱਚੀ ਹੈ ਤੇ ਮਤਲਬ ਕਿ ਛੋਟੀ ਨਹੀਂ ਲੱਗ ਰਹੀ ਬਹੁਤ ਜ਼ਿਆਦਾ?
ਬਸ ਇਹਨਾਂ ਦੀ ਨਾ ਤਾਂ ਜਿਹੜਾ ਮਾਇੰਡ ਹੈ ਉਹ ਡਿਵੈਲਪ ਹੁੰਦਾ, ਨਾ ਬਾਡੀ ਡਿਵੈਲਪ ਹੁੰਦੀ ਹੈ।
ਹਾਂ
ਇਸ ਕਰਕੇ ਇਹਨਾਂ ਨੂੰ ਅੰਦਰੂਨੀ ਕੁਦਰਤ ਵੱਲੋਂ ਹੀ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੈਗੀਆਂ, ਜਿਹਦੇ ਕਰਕੇ ਇਹ ਬੱਚਿਆਂ ਦਾ ਸਾਰਾ ਜਿਹੜਾ ਸਿਸਟਮ ਹੈ ਉਹ ਡਿਸ ਅਪਸੈਟ ਹੋਇਆ ਹੋਇਆ।
ਹਾਂ
ਨਾ ਇਹ ਬੋਲ ਸਕਦੇ ਆ ਨਾ ਬੈਠ ਸਾ। ਸਾਰੇ ਬੱਚੇ ਜਿਹੜੇ ਬੈੱਡ ਵਾਲੇ ਆ, ਅੱਜ ਬਰਸਾਤ ਸੀਗੀ, ਕਾਫੀ ਬੱਚੇ ਆਏ ਨਹੀਂ, ਨਹੀਂ ਤਾਂ ਬਹੁਤ ਸਾਰੇ ਸਭ ਬੱਚੇ ਬੈੱਡ ਭਰੇ ਪਏ ਹੁੰਦੇ ਆ।
ਅੱਛਾ ਮੈਮ, ਕਿੰਨਾ ਕੁ ਔਖਾ ਹੁੰਦਾ ਹੈ, ਛੋਟੇ ਬੱਚੇ ਆ, ਇਹਨਾਂ ਨੂੰ ਪਤਾ ਕਿਸੇ ਵੀ ਚੀਜ਼ ਦਾ ਪਤਾ ਨਹੀਂ ਲੱਗਦਾ, ਜੇਕਰ ਵਾਸ਼ਰੂਮ ਜਾਣਾ ਹੋਵੇ ਕਿੱਦਾਂ ਦੱਸਦੇ ਨੇ, ਕਿੱਦਾਂ ਤੁਸੀਂ ਇਹਨਾਂ ਨੂੰ ਸਮਝਦੇ ਹੋ?
ਇਹ ਕੁਛ ਨਹੀਂ ਦੱਸਦੇ ਹੈਗੇ ਵੀ ਸਾਨੂੰ ਵਾਸ਼ਰੂਮ ਆਇਆ ਜਾਂ ਕੁਛ।
ਹੂੰ
ਇਹਨਾਂ ਦੇ ਸਾਰਿਆਂ ਦੇ ਡਾਈਪਰ ਲਗਾਏ ਹੋਏ ਆ।
ਹੂੰ
ਔਰ ਅਸੀਂ ਆਪੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਚੈੱਕ ਕਰਦੇ ਹਾਂ ਵੀ ਕੋਈ ਚੇਂਜ ਕਰਨ ਵਾਲਾ ਤਾਂ ਨਹੀਂ ਹੈਗਾ। ਡਾਈਪਰ ਲੈਟਰਿਨ ਬਾਥਰੂਮ ਵਿੱਚ ਕੀਤਾ ਹੋਇਆ ਤਾਂ ਉਹ ਚੇਂਜ ਕਰਨਾ ਪੈਂਦਾ। ਬਾਕੀ ਜਦੋਂ ਖਾਣੇ ਦਾ ਟਾਈਮ ਹੁੰਦਾ, ਬਾਕੀ ਸਾਰੇ ਖਾਂਦੇ ਆ, ਤਾਂ ਅਸੀਂ ਇਹਨਾਂ ਨੇ ਕਦੀ ਨਹੀਂ ਕੁਝ ਕਹਿਣਾ। ਅਸੀਂ ਆਪੇ ਹੀ ਇੱਕ ਇੱਕ ਗ੍ਰੇਹੀ ਇਹਨਾਂ ਦੇ ਮੂੰਹ 'ਚ ਤੋੜ ਕੇ ਖਾਣਾ ਪਾਣਾ, ਇੱਕ ਇੱਕ ਪਾਣੀ ਦੀ ਬੂੰਦ ਪਿਲਾਉਣਾ, ਅਤੇ ਸਾਰਾ ਅਸੀਂ ਇਹਨਾਂ ਦਾ ਆਪਣੇ ਹਿਸਾਬ 'ਤੇ ਆਪੇ ਸਮਝ ਕੇ ਕਰਦੇ ਹਾਂ। ਪਰ ਇਹਨਾਂ ਵੱਲੋਂ ਕੁਛ ਨਹੀਂ ਹੁੰਦਾ ਕਿ ਸਾਨੂੰ ਆਹ ਚਾਹੀਦਾ। ਜੇ ਦਸ ਦਿਨ ਭੁੱਖੇ ਪਏ ਆ ਪਏ ਆ, ਦਸ ਦਿਨ ਪਿਆਸੇ ਪਏ ਆ ਪਏ ਆ, ਜੇ ਦਸ ਦਿਨ ਲੈਟਰਿਨ ਬਾਥਰੂਮ 'ਚ ਪਏ ਆ ਪਏ ਆ, ਇਹਨਾਂ ਨੂੰ ਕੁਛ ਨਹੀਂ ਪਤਾ ਆਪਣੇ ਬਾਰੇ 'ਚ।
ਅੱਛਾ, ਮਤਲਬ ਭੁੱਖ ਲੱਗਦੀ ਹੈ ਉਦੋਂ ਵੀ ਦੱਸਦੇ ਵੀ ਮੈਂ ਰੋਟੀ ਖਾਣੀ ਹੈ?
ਨਾ ਨਾ ਨਾ, ਬੋਲ ਕੁਛ ਬੋਲ ਹੀ ਨਹੀਂ ਸਕਦੇ, ਕੁਛ ਪਤਾ ਹੀ ਨਹੀਂ।
ਕੁਛ ਨਹੀਂ।
ਅੱਜ ਹੋਰ ਬਹੁਤ ਸਾਰੇ ਬੱਚੇ ਆ ਜਿਹੜੇ ਆਏ ਨਹੀਂ ਅਤੇ ਬੜੇ ਵਿਚਾਰੇ ਇਹਨਾਂ ਤੋਂ ਵੀ ਜ਼ਿਆਦਾ ਪਰੇਸ਼ਾਨ ਆ।
ਹੂੰ। ਤੇ ਮੈਮ ਕਹਿੰਦੇ ਆ ਨਾ, ਹਰ ਇੱਕ ਚੀਜ਼ ਦੇ ਵਿੱਚ ਆਪਾਂ ਸਟਾਰਟਅਪ ਤਾਂ ਕਰ ਲੈਂਦੇ ਆ, ਪਰ ਪਰੇਸ਼ਾਨੀਆਂ ਬਹੁਤ ਦੇਖਣ ਨੂੰ ਪੈਂਦੀ ਹੈ, ਦਿੱਕਤਾਂ ਦਾ ਸਾਹਮਣਾ ਬਹੁਤ ਕਰਨ ਨੂੰ ਪੈਂਦਾ। ਕਿਹੜੀਆਂ ਦਿੱਕਤਾਂ ਦਾ, ਜਿਹੜਾ ਸਮੱਸਿਆਵਾਂ ਦਾ ਸਾਹਮਣਾ ਤੁਹਾਨੂੰ ਅੱਜ ਤੱਕ ਕਰਨਾ ਪੈ ਰਿਹਾ ਹੈ?
ਦੇਖੋ, ਮੈਂ ਤਾਂ ਇਹ ਮਹਿਸੂਸ ਕਰਦੀ ਹਾਂ ਕਿ ਇਸ ਤਰ੍ਹਾਂ ਦਾ ਇੱਕ ਵੀ ਸਰੀਰ ਸੰਭਾਲਣਾ ਬਹੁਤ ਔਖਾ ਹੈ।
ਬਿਲਕੁਲ।
ਇਹਨਾਂ ਦੇ ਪੇਰੈਂਟਸ ਵੀ ਇਵਨ then ਇਹਨਾਂ ਇਹਨਾਂ ਤੋਂ ਅੱਕ ਜਾਂਦੇ ਆ ਵੀ ਅਸੀਂ ਇਹਨਾਂ ਦੀ ਸੇਵਾ ਨਹੀਂ ਕਰ ਸਕਦੇ। ਬਹੁਤ ਸਾਰੇ ਪੇਰੈਂਟਸ ਸਾਡੇ ਕੋਲ ਇੱਦਾਂ ਦੇ ਆਉਂਦੇ ਆ ਜਿਹੜੇ ਵਿਚਾਰੇ ਬਹੁਤ ਦੁਖੀ ਹੁੰਦੇ ਆ ਔਰ ਕਹਿੰਦੇ ਆ ਕਿ ਮੈਡਮ, ਸਾਡੇ ਹੁੰਦਿਆਂ ਹੁੰਦੇ ਹੀ ਇਹ ਬੱਚੇ, ਮਤਲਬ ਸਾਡੇ ਹੁੰਦਿਆਂ ਹੁੰਦੇ ਹੀ ਇਹਨਾਂ ਨੂੰ ਮੌਤ ਆ ਜਾਵੇ, ਅਸੀਂ ਕਹਿੰਦੇ ਹਾਂ।
ਹੂੰ।
ਅਤੇ ਬਹੁਤ ਜ਼ਿਆਦਾ ਦਿੱਕਤ ਹੈ ਪੇਰੈਂਟਸ ਵਾਸਤੇ ਵੀ, ਬੱਚਿਆਂ ਵਾਸਤੇ ਵੀ। ਪਰ ਜਦੋਂ ਤੁਹਾਨੂੰ ਕੁਦਰਤ ਸ਼ਕਤੀ ਦਿੰਦੀ ਹੈ ਤਾਂ ਕੋਈ ਕੰਮ ਕਰਨ ਦਾ ਅਤੇ ਆਪੇ ਵਸੀਲਾ ਵੀ ਬਣ ਜਾਂਦਾ। ਜੇ ਤੁਹਾਡੇ ਮਨ ਵਿੱਚ ਪੱਕਾ ਦ੍ਰਿੜ ਨਿਸ਼ਚਾ ਹੁੰਦਾ ਵੀ ਮੈਂ ਇਹ ਕੰਮ ਕਰਨਾ, ਤਾਂ ਆਪਣੇ ਆਪ ਰਸਤੇ ਨਿਕਲਦੇ ਜਾਂਦੇ ਹੈ।
ਜੀ।
ਔਰ ਅਸੀਂ ਸਟਾਫ ਹੈ ਸਾਡਾ, ਪੇਡ ਸਟਾਫ ਹੈ, ਕਾਫੀ ਮੈਂਬਰਸ ਨੇ, ਅਤੇ ਕੋਈ ਖਾਣਾ ਖਾ ਰਿਹਾ, ਕੋਈ ਬਰਤਨ ਸਾਫ਼ ਕਰ ਰਿਹਾ ਇਹਨਾਂ ਦਾ, ਕੋਈ ਸਫਾਈ ਕਰ ਰਿਹਾ, ਕੋਈ ਭਾਂਡੇ ਧੋ ਰਿਹਾ, ਕੋਈ ਇਹਨਾਂ ਦੇ ਡਾਈਪਰ ਚੇਂਜ ਕਰ ਰਿਹਾ, ਸਾਰੇ ਮਤਲਬ ਮਿਲ ਕੇ ਕੋਈ ਕੁਛ ਕਰ ਰਿਹਾ।
ਹੂੰ।
ਸਾਰੇ ਫੰਡਸ ਇਕੱਠੇ ਕਰਨੇ ਸਭ ਤੋਂ ਵੱਡਾ ਔਖਾ ਕੰਮ ਹੈ, ਕਿਉਂਕਿ ਬੱਚੇ ਕੋਈ ਫੀਸ ਨਹੀਂ ਦਿੰਦੇ, ਨਾ ਕੋਈ ਸਾਨੂੰ ਗੌਰਮੈਂਟ ਤੋਂ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ।
ਜੀ। ਹੂੰ।
ਅਤੇ ਸਾਰਾ ਦਿਨ ਪਹਿਲੀ ਗੱਲ ਤਾਂ ਇਹ ਵੀ ਇੰਨਾ ਜ਼ਿਆਦਾ ਪੈਸੇ ਦਾ ਅਰੇਂਜਮੈਂਟ ਕਰਨਾ, ਇਹ ਵੀ ਸਭ ਤੋਂ ਬਹੁਤ ਮੁਸ਼ਕਲ ਗੱਲ ਹੈ।
ਬਿਲਕੁਲ। ਤੇ ਮੈਮ ਕਿੰਨੇ ਵਜੇ ਆਉਂਦੇ ਨੇ ਤੇ ਕਿੰਨੇ ਵਜੇ ਜਾਂਦੇ?
ਇਹ ਤਕਰੀਬਨ ਸਵੇਰੇ ਸਾਢੇ ਨੌ ਤੱਕ ਸਾਰੇ ਪਹੁੰਚ ਹੀ ਜਾਂਦੇ ਆ।
ਓਕੇ। ਤੇ ਮੈਮ ਇਹਨਾਂ ਦੇ ਵਿੱਚ ਵਿੱਚ ਕੁਛ ਇੱਦਾਂ ਦੇ ਬੱਚੇ ਹੈਗੇ ਜਿਨ੍ਹਾਂ ਦਾ ਕੋਈ ਘਰਦਿਆਂ ਦਾ ਪਤਾ ਹੀ ਨਹੀਂ ਹੈਗਾ ਕਿ ਘਰ ਦੇ ਕੌਣ ਨੇ, ਮਾਪੇ ਕੌਣ ਨੇ?
ਹਾਂਜੀ, ਕਾਫੀ ਤਰ੍ਹਾਂ ਦੇ ਬੱਚੇ ਆ ਸਾਡੇ ਕੋਲ, ਸਾਰੇ ਤਰ੍ਹਾਂ ਦੇ ਆ, ਪਰ ਜ਼ਿਆਦਾ ਬੱਚੇ ਅਸੀਂ ਸ਼ਾਮ ਨੂੰ ਘਰ ਛੱਡ ਆਉਂਦੇ ਹਾਂ। ਪੱਚੀ ਕੁ ਸਾਡੇ ਕੋਲ ਇੱਥੇ ਰਹਿੰਦੇ ਆ, ਬਾਕੀ ਅਸੀਂ ਛੱਡ ਆਉਂਦੇ ਹਾਂ ਕਿਉਂਕਿ ਸਾਡੇ ਕੋਲ ਰਾਤ ਰੱਖਣ ਦਾ ਜ਼ਿਆਦਾ ਅਰੇਂਜਮੈਂਟ ਨਹੀਂ, ਜਗ੍ਹਾ ਬਹੁਤ ਥੋੜ੍ਹੀ ਹੈ।
ਹੂੰ। ਹੂੰ। ਅੱਛਾ।
ਆ ਹੁਣ ਵੀ ਸ਼ੈੱਡ ਥੱਲੇ ਪਏ ਆ, ਗਰਮੀ ਇੰਨੀ, ਸ਼ੈੱਡ, ਸਰਦੀ 'ਚ ਸ਼ੈੱਡ, ਬਰਸਾਤ ਵਿੱਚ ਸ਼ੈੱਡ, ਮਤਲਬ ਸ਼ੈੱਡ ਥੱਲੇ ਇਹੋ ਜਿਹੇ ਇਨਸਾਨ ਪਏ ਆ, ਤੁਸੀਂ ਸੋਚ ਸਕਦੇ ਹੋ ਵੀ ਕਿੰਨਾ ਮੁਸ਼ਕਲ ਕੰਮ ਹੈਗਾ।
ਬਿਲਕੁਲ।
ਫਿਰ ਵੀ ਜਿੰਨਾ ਕੁ ਅਸੀਂ ਹਿੰਮਤ ਨਹੀਂ ਹਾਰ ਰਹੇ ਅਤੇ ਅਸੀਂ ਸੋਚਦੇ ਹਾਂ ਵੀ ਰੱਬ ਦੇ ਘਰ ਦਾ ਕੋਈ ਪਤਾ ਨਹੀਂ ਕਦੋਂ ਕਿਰਪਾ ਹੋ ਜਾਵੇ ਇਹਨਾਂ ਵਾਸਤੇ, ਅਤੇ ਅਸੀਂ ਲੱਗੇ ਰਹਿੰਦੇ ਹਾਂ ਬਸ।
ਹੂੰ। ਜੀ। ਕਿਆ ਬਾਤ ਹੈ। ਅੱਛਾ ਮੈਮ, ਮੈਂ ਕੁਝ ਕੁੜੀਆਂ ਵੀ ਦੇਖ ਰਹੀਆਂ ਨੇ, ਇਹ ਇੱਕ ਮਤਲਬ ਕਿੰਨੀ ਇਹਨਾਂ ਦੀ ਏਜ ਹੋਊਗੀ, ਕਿੰਨੇ ਕਿੰਨੀ ਏਜ ਹੈ?
ਇਹ ਜਿਹੜੀ ਲੜਕੀ ਹੈ ਤਕਰੀਬਨ ਇਹ ਬਾਈ ਤੇਈ ਸਾਲ ਦੀ ਹੈ, ਅਤੇ ਉਹ ਜਿਹੜੀ ਇਹਦੇ ਪਿੱਛੇ ਸਿਸਟਰ ਬੈਠੀ ਹੈ ਉਹ ਤਕਰੀਬਨ ਸਤਾਰਾਂ ਅਠਾਰਾਂ ਸਾਲ ਦੀ ਹੈ।
ਜੀ। ਅੱਛਾ।
ਅੱਛਾ।
ਤੇ ਜਿਹੜੀ ਉਹ ਲੜਕੀ ਤੁਸੀਂ ਪਿੱਛੇ ਦੇਖ ਰਹੇ ਹੋ, ਉਹ ਦੇਖੋ, ਉਹਦਾ ਸਿਰਫ ਡੇਢ ਦੋ ਸਾਲ ਦੇ ਬੱਚੇ ਜਿੰਨਾ ਦਾ, ਡੇਢ ਸਾਲ ਦੇ ਬੱਚੇ, ਤੁਸੀਂ ਦੇਖ ਰਹੇ ਹੋ ਕਿ ਉਮਰ ਇਹਦੀ ਬਾਈ ਤੇਈ ਸਾਲ ਹੈ, ਸ਼ਾਇਦ ਚੌਵੀ ਹੀ ਹੋ ਗਈ ਹੋਗੀ, ਤੇ ਪਰ ਜਿਹੜਾ ਇਹਦਾ ਦਿਮਾਗ ਹੈ ਬਸ ਉਹ ਡੇਢ ਸਾਲ ਡੇਢ ਸਾਲ ਦੇ ਬੱਚੇ ਜਿੰਨਾ ਹੈ।
ਹਾਂ। ਹਾਂ। ਜੀ। ਅੱਛਾ, ਕੁਝ ਬੋਲਦੇ ਬੋਲਦੇ ਨਹੀਂ?
ਨਾ ਨਾ, ਕੁਛ ਨਹੀਂ ਪਤਾ ਇਹਨੂੰ। ਅਸੀਂ ਖਾਣਾ ਅੱਗੇ ਰੱਖ ਦਿਆਂਗੇ ਖਾ ਲੂਗੀ, ਨਾ ਰੱਖਾਂਗੇ ਤਾਂ ਇੱਦਾਂ ਹੀ ਬੈਠੀ ਹੈ ਤਾਂ ਬੈਠੀ ਹੈ, ਵਿੱਚੇ ਪੋਟੀ ਸੁਸੂ ਕਰ ਦਿੰਦੀ ਹੈ, ਵਿੱਚੇ ਸਾਰਾ ਕੁਛ ਕਰ ਦਿੰਦੀ ਹੈ।
ਅੱਛਾ ਮੈਮ, ਥੋੜਾ ਜਿਹਾ ਗੱਲ ਕਰਕੇ ਦਿਖਾਓਗੇ ਕਿ ਕਿੱਦਾਂ ਕੁਝ ਬੋਲਦੀ ਆ ਕਿ ਨਹੀਂ ਬੋਲਦੀ?
ਸੀਮਾ।
ਸ਼ਰਮ ਆ ਰਹੀ ਹੈ ਲੱਗਦਾ।
ਬਸ ਜੋ ਇਹਨਾਂ ਦੇ ਮਾਈਂਡ 'ਚੋਂ ਅਪਲਾਈ ਹੋਈ ਜਾਂਦਾ ਸੀ, ਹੱਸਣਾ ਜਾਂ ਬੋਲਣਾ ਜਾਂ ਕੁਛ ਕਹਿਣਾ ਤਾਂ ਗਾ ਕਹਿ ਦਿੰਦੇ, ਨਹੀਂ ਤਾਂ ਬਸ ਬੈਠੇ ਆ ਤਾਂ ਬੈਠੇ।
ਅੱਛਾ ਮੈਮ, ਕਈ ਵਾਰ ਇਦਾਂ ਹੁੰਦਾ ਅਗਰੈਸਿਵ ਹੋ ਜਾਂਦੇ ਹੋਣੇ ਤੁਹਾਡੇ ਤੇ, ਮਤਲਬ ਹੱਥ ਵਗੈਰਾ ਚੁੱਕਦੇ ਨੇ?
ਬਹੁਤ ਜ਼ਿਆਦਾ। ਕਈ ਪਤਾ ਚੱਕਰ ਕੀ ਹੈ, ਇਹ ਨਾ ਆਪਣੇ ਅੰਦਰੋਂ ਹੀ ਦੁਖੀ ਹੋ ਜਾਂਦੇ ਹੈ, ਹੈ ਨਾ, ਇਰੀਟੇਟ ਹੋ ਜਾਂਦੇ ਆ, ਬੋਲ ਨਹੀਂ ਸਕਦੇ, ਅੰਦਰੋਂ ਫੀਲਿੰਗਸ ਆਉਂਦੀਆਂ ਇਹਨਾਂ ਨੂੰ ਕਈ ਵਾਰੀ ਵੀ ਅਸੀਂ ਵੀ ਇੱਦਾਂ ਹੁੰਦੇ ਠੀਕ ਹੁੰਦੇ ਜਾਂ ਕੁਛ ਕਰੀਏ, ਪਰ ਮਤਲਬ ਇਹ ਇੰਨੇ ਮੈਂਟਲੀ ਡਿਸਟਰਬ ਹੋ ਜਾਂਦੇ ਆ, ਚਾਹ ਚਾਹੁੰਦੇ ਆ ਪਰ ਅੱਗੋਂ ਬ੍ਰੇਨ ਤੋਂ ਕੁਛ ਹੁੰਦਾ ਹੀ ਨਹੀਂ ਹੈਗਾ, ਤਾਂ ਫਿਰ ਇਹ ਆਪਣੇ ਆਪ 'ਚ ਇੰਨੇ ਅਪਸੈਟ ਹੋ ਜਾਂਦੇ ਆ, ਇਹ ਮਤਲਬ ਦੂਸਰੇ ਨੂੰ ਖਾਣ ਨੂੰ ਫਿਰਦੇ ਆ, ਆਪਣੇ ਆਪ ਨੂੰ ਮਾਰਨ ਨੂੰ ਫਿਰਦੇ ਆ, ਅਤੇ ਬਹੁਤ ਜ਼ਿਆਦਾ ਹਾਲਾਤ ਇਹਨਾਂ ਦੇ ਖਰਾਬ ਹੋ ਜਾਂਦੇ, ਜਦ ਉੱਚੀ ਉੱਚੀ ਰੋਣ ਲੱਗ ਪੈਂਦੇ ਆ, ਚੀਕਾਂ ਮਾਰਨ ਲੱਗ ਪੈਂਦੇ ਆ, ਕੰਟਰੋਲ ਕਰਨੇ ਬਹੁਤ ਮੁਸ਼ਕਲ ਹੋ ਜਾਂਦਾ।
ਹਾਂ। ਹਾਂ, ਇਰੀਟੇਟ ਹੋ ਜਾਂਦੇ।
ਫਿਰ ਅਸੀਂ ਚਾਰ ਚਾਰ ਪੰਜ ਪੰਜ ਜਾਣੇ ਫੜ ਕੇ, ਕਈ ਵਾਰ ਤਾਂ ਸਾਨੂੰ ਇਹਨਾਂ ਨੂੰ ਬੰਨ੍ਹ ਕੇ ਰੱਖਣਾ ਪੈਂਦਾ ਵੀ ਦੂਸਰੇ ਨੂੰ ਨਾ ਮਾਰ ਦੇਣ, ਕਿਸੇ ਦੀ ਅੱਖ 'ਚ ਮਾਰ ਦੇਣ, ਕਿਸੇ ਦੇ ਸਰੀਰ ਸਰੀਰ 'ਚ ਮਾਰ ਦੇਣ।
ਜੀ। ਹੂੰ।
ਫਿਰ ਅਸੀਂ ਦੋ ਦੋ ਤਿੰਨ ਤਿੰਨ ਚੁ ਚੁੰਨੀਆਂ ਨਾਲ, ਕੱਪੜਿਆਂ ਨਾਲ, ਰੱਸੀਆਂ ਨਾਲ ਬੰਨ੍ਹਦੇ ਹਾਂ ਜ਼ੋਰ ਜ਼ੋਰ ਦੀ ਵੀ ਬਾਕੀ ਬੱਚਿਆਂ ਦਾ ਨੁਕਸਾਨ ਨਾ ਕਰਨ।
ਹੂੰ। ਹੂੰ।
ਤੋ ਇਹਨਾਂ ਨੂੰ ਹੁਣ ਸਮਝ ਹੀ ਨਹੀਂ ਵਿਚਾਰਿਆਂ ਨੂੰ, ਇਹੀ ਤਾਂ ਰੱਬ ਦੀ ਮਾਰ ਹੈਗੀ ਹੈ।
ਬਿਲਕੁਲ।
ਇੱਕ ਇਨਸਾਨ ਗਰੀਬ ਹੈ ਲੇਕਿਨ ਉਹ ਉਹਦਾ ਦਿਮਾਗ ਪੂਰਾ ਕੰਮ ਕਰਦਾ, ਉਹਦੀਆਂ ਅੱਖਾਂ ਕੰਮ ਕਰਦੀਆਂ, ਅਤੇ ਚ ਚਲੋ ਉਹ ਫਿਰ ਵੀ ਗਰੀਬੀ ਕੱਟ ਲੈਂਦਾ।
ਹੂੰ। ਤੇ ਆਪਾਂ ਨੂੰ ਦੇਖਦੇ ਆਪਾਂ ਹਮੇਸ਼ਾ ਸਾਡੇ ਇੰਡੀਆ ਦੇ ਵਿੱਚ ਇਹ ਚੀਜ਼ ਜ਼ਰੂਰ ਦੇਖਣ ਨੂੰ ਮਿਲਦੀ ਹੈ ਕਿ ਰੰਗ ਨੂੰ ਦੇਖ ਕੇ ਜੱਜ ਕਰਨ ਲੱਗ ਜਾਂਦੇ, ਇਹ ਕਾਲੀ ਹੈ ਤੇ ਇੱਕ ਸੁੰਦਰ ਨਹੀਂ ਹੈਗੀ, ਇਹ ਗੋਰੀ ਤੇ ਸੁੰਦਰ ਹੈ। ਬਟ ਆਪਾਂ ਜੇ ਇਹਨਾਂ ਬੱਚਿਆਂ ਨੂੰ ਦੇਖਦੇ, ਇਹਨਾਂ ਇੱਦਾਂ ਦੇ ਲੋਕਾਂ ਨੂੰ ਦੇਖਦੇ, ਫਿਰ ਸਾਨੂੰ ਪਤਾ ਲੱਗਦਾ ਕਿ ਸਾਡੇ ਕੋਲ ਤਾਂ ਬਹੁਤ ਕੁਝ ਹੈ।
ਬਹੁਤ ਕੁਛ ਹੈ, ਸਹੀ ਗੱਲ ਹੈ। ਅਸੀਂ ਤਾਂ ਖੁਦ ਮਹਿਸੂਸ ਕਰਦੇ ਹਾਂ ਕਿ ਆਪਾਂ ਨੂੰ ਛੋਟੇ ਛੋਟੇ ਦੁੱਖਾਂ ਨੂੰ ਲੈ ਕੇ ਆਪਾਂ ਬਹੁਤ ਵੱਡੇ ਇਸ਼ੂ ਬਣਾ ਲੈਂਦੇ ਹਾਂ। ਲੋਕ ਸੁਸਾਈਡ ਕਰਨ ਵੱਲ ਨਿੱਕੀਆਂ ਨਿੱਕੀਆਂ ਗੱਲਾਂ 'ਤੇ, ਹੈ ਨਾ, ਵੀ ਜ਼ਿੰਦਗੀ ਤੋਂ ਤੰਗ ਪੈ ਜਾਂਦੇ ਹੈ, ਅਤੇ ਪਰ ਇਹਨਾਂ ਵੱਲ ਦੇਖੋ, ਇਹਨਾਂ ਨੂੰ ਰੱਬ ਨੇ ਕਿਸ ਤਰ੍ਹਾਂ ਦਾ ਜੀਵਨ ਦਿੱਤਾ ਔਰ ਕਿਵੇਂ ਕੱਟ ਰਹੇ ਹੈ ਜ਼ਿੰਦਗੀ ਇਹ।
ਹੂੰ। ਜੀ।
ਫਿਰ ਵੀ ਕਦੇ ਇਹਨਾਂ ਨੂੰ ਸ਼ਿਕਵਾ ਨਹੀਂ ਕਰਦੇ ਰੱਬ ਨੂੰ, ਵਿਚਾਰੇ ਨੂੰ ਜੋ ਮਿਲ ਜਾਂਦਾ ਖਾ ਲੈਂਦੇ ਹੈ।
ਹੂੰ। ਤੇ ਮੈਮ, ਸ਼ਾਮੀ ਕਿੰਨੇ ਵਜੇ ਜਾਂਦੇ ਨੇ ਇਹ?
ਸ਼ਾਮੀ ਤਿੰਨ ਸਾਢੇ ਤਿੰਨ ਵਜੇ ਅਸੀਂ ਛੱਡਣਾ ਸ਼ੁਰੂ ਕਰ ਦਿੰਦੇ ਹਾਂ।
ਜੀ।
ਪੱਚੀ ਕੁ ਮੈਂਬਰ ਇੱਥੇ ਰਹਿੰਦੇ ਆ, ਬਾਕੀ ਅਸੀਂ ਛੱਡ ਆਉਂਦੇ ਹਾਂ।
ਓਕੇ, ਤੇ ਮੈਮ ਇਹਨਾਂ ਦੀ ਰੋਟੀ ਵਗੈਰਾ ਦਾ ਖਰਚਾ ਕਿੱਦਾਂ ਚੱਲਦਾ?
ਸਾਰਾ ਅਸੀਂ ਸਾਰਾ ਅਸੀਂ ਦਾਨ ਦੇ ਸਿਰ 'ਤੇ ਚਲਾਉਂਦੇ ਹਾਂ। ਸਾਨੂੰ ਕੋਈ ਨਾ ਤਾਂ ਕੋਈ ਗੌਰਮੈਂਟ ਤੋਂ ਏਡ ਤੁਸੀਂ ਚੈੱਕ ਕਰ ਸਕਦੇ ਹੋ, ਨਾ ਕੋਈ ਬੱਚੇ ਫੀਸ ਦਿੰਦੇ ਆ, ਪਰ ਕਈ ਮਹਾਂਪੁਰਸ਼ ਬਹੁਤ ਕੁਦਰਤ ਨੇ ਜਿਨ੍ਹਾਂ ਨੂੰ ਬੜੀ ਸ਼ਕਤੀ ਦਿੱਤੀ ਹੈ, ਉਹ ਇਹਨਾਂ ਦੀ ਸੇਵਾ ਲਈ ਸਾਨੂੰ ਡੋਨੇਸ਼ਨ ਭੇਜਦੇ ਹੈ, ਰਾਸ਼ਨ ਵੀ ਕਈ ਭੇਜਦੇ ਹੈ, ਅਤੇ ਜੋ ਵੀ ਸਾਨੂੰ ਡੋਨੇਸ਼ਨ ਚਾਹੁੰਦਾ ਅਸੀਂ ਉਹਨਾਂ ਨਾਲ ਹੀ ਇਹਨਾਂ ਦੀ ਸੇਵਾ ਚਲਾਉਂਦੇ ਹਾਂ।
ਅੱਛਾ ਮੈਮ। ਜੀ, ਤੇ ਮੈਮ ਕਈ ਵਾਰ ਆਪਾਂ ਦੇਖਦੇ ਹਾਂ ਹੈ ਨਾ ਕਿ ਅੱਜ ਕੱਲ੍ਹ ਲੋਕਾਂ ਨੇ ਬਹੁਤ ਜ਼ਿਆਦਾ ਫਰੋਡ ਵਾਲਾ ਕੰਮ ਚ ਕਰਨਾ ਸਟਾਰਟ ਕਰਤਾ। ਡੋਨੇਸ਼ਨ, ਕਿਸੇ ਦੇ ਘਰ ਦੇ ਵਿੱਚ ਜਾਣਾ, ਕਿਸੇ ਤੋਂ ਡੋਨੇਟ ਮੰਗਣਾ ਕਿ ਸਾਨੂੰ ਇਹ ਚੀਜ਼ ਦੇ ਦਿਓ ਜਾਂ ਪੈਸੇ ਦੀ ਹੈਲਪ ਕਰ ਦਿਓ। ਲੋਕੀ ਸਵਾਲ ਜਵਾਬ ਬਹੁਤ ਹੀ ਕਰਦੇ ਹੋਣੇ, ਕਿਉਂਕਿ ਕਈ ਵਾਰੀ ਸ਼ੱਕ ਵੀ ਕਰਦੇ ਹੋਣੇ।
ਪਤਾ ਕੀ, ਅਸਲ 'ਚ ਗਲਤ ਕੰਮ ਕਰਨ ਵਾਲੇ ਲੋਕਾਂ ਨੇ ਜਿਹੜੇ ਠੀਕ ਕੰਮ ਕਰਨ ਵਾਲੇ ਲੋਕ ਹੈਗੇ ਆ, ਉਹਨਾਂ ਦਾ ਵੀ ਵਿਸ਼ਵਾਸ ਖਤਮ ਕਰਤਾ।
ਹੂੰ
ਅਤੇ ਲੋਕਾਂ ਨੂੰ ਬਹੁਤ ਵਾਰ ਤਾਂ ਇਹ ਲੱਗਦਾ ਹੀ ਨਹੀਂ ਵੀ ਸੱਚੇ ਸੇਵਾ ਆ, ਕਿਉਂਕਿ ਸੇਵਾ ਅੱਜ ਕੱਲ੍ਹ ਕੌਣ ਸੇਵਾ ਦੇ ਮਾਰਗ 'ਤੇ ਚੱਲਦਾ ਹੈ?
ਹੂੰ
ਤਾਂ ਕੁਦਰਤ ਨੇ ਜਿਹਦੇ 'ਤੇ ਬੜੀ ਬਖਸ਼ਿਸ਼ ਕੀਤੀ ਹੁੰਦੀ ਹੈ, ਉਹਦੇ ਤੋਂ ਹੀ ਪਰਮਾਤਮਾ ਪਤਾ ਨਹੀਂ ਕਿਸ ਤਰੀਕੇ ਸੇਵਾ ਲੈਂਦਾ।
ਬਿਲਕੁਲ
ਪਰ ਅਸੀਂ ਸਾਡੇ ਦਿਲ ਨੂੰ, ਸਾਡੇ ਮਨ ਨੂੰ ਪਤਾ ਕਿ ਅਸੀਂ ਠੀਕ ਕੰਮ ਕਰਦੇ ਹਾਂ, ਅਸੀਂ ਸੱਚੇ ਹਾਂ ਔਰ ਠੀਕ ਕੰਮ ਕਰਦੇ ਹਾਂ।
ਬਿਲਕੁਲ।
ਅਤੇ ਅਸੀਂ ਤਾਂ ਬਸ ਇਹੀ ਰਿਕੁਐਸਟ ਕਰਦੇ ਹਾਂ, ਅਸੀਂ ਉਹ ਵੀ ਇਹ ਵੀ ਕਹਿੰਦੇ ਕਿ ਜੋ ਤੁਹਾਡੀ ਸ਼ਰਧਾ ਹੈ, ਅਸੀਂ ਇਹ ਵੀ ਕਹਿੰਦੇ ਹਾਂ ਵੀ ਤੁਸੀਂ ਵਾਰ-ਵਾਰ ਚੈੱਕ ਕਰੋ ਆ ਕੇ।
ਹੂੰ
ਇਹ ਨਹੀਂ ਕਹਿੰਦੇ ਅਸੀਂ ਹੁਣੇ ਸਾਨੂੰ ਤੁਸੀਂ ਦਾਨ ਦੇ ਜਾਓ ਜਾਂ ਐਂ ਕਰ ਦਿਓ। ਅਸੀਂ ਕਹਿੰਦੇ ਕਿ ਤੁਸੀਂ ਵਾਰ-ਵਾਰ ਦੇਖੋ, ਆ ਕੇ ਮਿਲੋ, ਚੈੱਕ ਕਰੋ। ਜੇ ਤੁਹਾਨੂੰ ਲੱਗੇ ਕਿ ਹਾਂ ਵਾਕਈ ਠੀਕ ਸੇਵਾ ਚੱਲ ਰਹੀ ਹੈ, ਤਾਂ ਜੋ ਤੁਹਾਡੀ ਸ਼ਰਧਾ ਹੈ, ਤੁਸੀਂ ਜ਼ਰੂਰ ਇਹਨਾਂ ਬੱਚਿਆਂ ਦੀ ਸੇਵਾ ਕਰਕੇ ਇਹਨਾਂ ਦਾ ਆਸ਼ੀਰਵਾਦ ਲਿਓ, ਕਿਉਂਕਿ ਜ਼ਿੰਦਗੀ ਦੀ ਸੱਚਾਈ ਤਾਂ ਇਹੀ ਹੈ ਕਿ ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹੋ ਰਾਜਾ ਰਾਣਾ। ਰਾਜੇ ਰਾਣੇ ਸਭ ਇੱਥੇ ਹੀ ਛੱਡ ਕੇ ਚਲੇ ਗਏ, ਕੁਛ ਨਾਲ ਨਹੀਂ ਜਾਣਾ। ਅਤੇ ਜੇ ਅਸੀਂ ਕੁਛ ਸੇਵਾ ਕਰਕੇ ਆਪਣਾ ਅੱਛਾ ਕਰਮ ਕਰ ਸਕੀਏ ਤਾਂ ਇਹੀ ਸਾਡੇ ਅਸਲੀ ਕਮਾਈ ਹੈ, ਇਹੀ ਸਾਡੇ ਨਾਲ ਜਾਣੀ ਹੈ।
ਬਿਲਕੁਲ
ਅਤੇ ਇਹ ਇਸੇ ਨਾਲ ਹੀ ਸਾਨੂੰ ਇੱਥੇ ਵੀ ਸੁੱਖ ਮਿਲਣਾ ਹੈ। ਜੇ ਕੋਈ ਅੱਗੇ ਜੀਵਨ ਹੈ ਤਾਂ ਉਹ ਵੀ ਇਹਨਾਂ ਕਰਮਾਂ ਕਰਕੇ ਸਾਨੂੰ ਮਿਲਣਾ ਜੋ ਕੁਛ ਮਿਲਣਾ ਹੈ।
ਬਿਲਕੁਲ। ਤੇ ਮੈਮ, ਕਈ ਵਾਰੀ ਇੱਦਾਂ ਹੁੰਦਾ ਹੈ ਕਿ ਇਹ ਜਿਹੜੇ ਨੇ ਸਾਰੇ ਦੀ ਸਾਰੇ ਦੇ ਵਿੱਚ ਪ੍ਰੋਬਲਮਸ ਨੇ, ਹੈ ਨਾ, ਵੀ ਕਈ ਵਾਰੀ ਇਹਨਾਂ ਦੇ ਪੇਰੈਂਟਸ ਆਉਂਦੇ ਹੋਣ ਜਾਂ ਫਿਰ ਕਿਸੇ ਵੀ ਪ੍ਰਕਾਰ ਦੇ ਟੀਚਰਸ ਵੀ ਰਹਿੰਦੇ ਨੇ, ਤੇ ਇਹਨਾਂ ਦੀ ਮਤਲਬ ਫੀਸ ਵਗੈਰਾ ਦਾ ਕਿੱਦਾਂ ਚੱਲਦਾ, ਖਰਚਾ ਵਗੈਰਾ ਪੜ੍ਹਾਈ ਦਾ ਕਿੱਦਾਂ ਚੱਲਦਾ?
ਕੋਈ ਫੀਸ ਨਹੀਂ ਦਿੰਦੇ। ਸਾਡੇ ਕੋਲ ਜਿਹੜੇ ਨੇਤਰਹੀਣ ਬੱਚੇ ਆ ਉਹ ਪੂਰਾ ਪੜ੍ਹਦੇ ਆ, ਸੰਗੀਤ ਸਿੱਖਦੇ ਆ। ਜਿਹੜੇ ਗੂੰਗੇ ਬੋਲੇ ਬੱਚੇ ਆ ਉਹ ਵੀ ਪੂਰਾ ਪੜ੍ਹਦੇ ਆ, ਔਰ ਉਹ ਡਾਂਸ ਵਗੈਰਾ ਜੋ ਕੋਈ ਜਿਹੜਾ ਬੱਚਾ ਐਕਟੀਵਿਟੀ ਕਰ ਸਕਦਾ ਅਸੀਂ ਕਰਾਉਂਦੇ ਹਾਂ ਉਹਦੇ ਲਈ ਸਪੈਸ਼ਲ। ਪਰ ਅਸੀਂ ਸਾਰਾ ਦਾਨ ਦੇ ਸਿਰ 'ਤੇ ਜੋ ਵੀ ਸਾਨੂੰ ਇਕੱਠਾ ਹੁੰਦਾ, ਅਸੀਂ ਉਹਦੇ 'ਚੋਂ ਸੈਲਰੀਜ਼ ਦਿੰਦੇ ਹਾਂ, ਉਹਦੇ 'ਚੋਂ ਡੀਜ਼ਲ ਪੈਟਰੋਲ ਪਵਾਉਂਦੇ ਹਾਂ, ਉਹਦੇ 'ਚੋਂ ਸਾਰਾ ਖਰਚਾ ਚਲਾਉਂਦੇ ਹਾਂ।
ਤੇ ਮੈਮ, ਕਈ ਵਾਰੀ ਇੱਦਾਂ ਹੁੰਦਾ ਹੈ ਕਿ ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਮੈਨੇਜ ਕਰ ਰਹੇ ਹੋਵੋਗੇ, ਲੇਕਿਨ ਇਹ ਹੁੰਦੇ ਨਹੀਂ, ਕਿਉਂਕਿ ਤੁਸੀਂ ਲੱਗਦਾ ਕਿ ਤੁਹਾਨੂੰ ਇਹਨਾਂ ਦੇ ਹਿਸਾਬ ਨਾਲ ਨਹੀਂ, ਸਗੋਂ ਸ- ਤੁਹਾਨੂੰ ਜਿਹੜਾ ਇਹਨਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ, ਆਪਣੇ ਹਿਸਾਬ ਨਾਲ ਨਾ ਚਲਾਉਣਾ ਪੈਂਦਾ ਹੋਵੇ।
ਅਸੀਂ ਦੇਖੋ, ਇਹ ਜਿਹੜੇ ਬੱਚੇ ਆ ਨਾ, ਇਹ ਅਲੱਗ-ਅਲੱਗ ਹੈ ਨਾ ਜੀ, ਇਹਨਾਂ ਦਾ ਸਿਸਟਮ ਸਭ ਦਾ ਅਲੱਗ-ਅਲੱਗ ਹੈ। ਇਹ ਸਾਰੇ ਇੱਕੋ, ਹੁਣ ਆਪਾਂ ਜਿਹੜਾ ਨੋਰਮਲ ਬੱਚੇ ਆ, ਤੀਹ ਬੱਚੇ ਇੱਕ ਕਲਾਸ 'ਚ ਪੜ੍ਹਦੇ ਹੋਣਗੇ, ਆਲਮੋਸਟ ਨੋਰਮਲ ਹੁੰਦੇ, ਸੇਮ ਹੁੰਦੇ, ਉਹਨਾਂ ਨੂੰ ਸੇਮ ਸਮਝਾਇਆ ਜਾ ਸਕਦਾ, ਸੇਮ ਸਟੱਡੀ ਕਰਾਇਆ ਜਾ ਸਕਦਾ। ਜੇ ਹੁਣ ਆਪਾਂ ਕਹਿੰਦੇ ਹਾਂ ਬੱਚਿਓ ਤੁਸੀਂ ਹਾਲੇ ਬਾਹਰ ਨਹੀਂ ਜਾਣਾ, ਮਤਲਬ ਬੱਚਿਆਂ ਨੂੰ ਸਮਝ ਆ ਗਈ ਕਿ ਅਸੀਂ ਨਹੀਂ ਜਾਣਾ। ਹੁਣ ਸਾਡੇ ਇੱਥੇ ਬੱਚਿਆਂ ਨੂੰ ਕੁਛ ਨਹੀਂ ਪਤਾ ਸਾਨੂੰ ਕੀ ਸਮਝਾ ਰਿਹਾ, ਕੀ ਕਹਿ ਰਿਹਾ। ਫਿਰ ਅਸੀਂ ਦੇਖਦੇ ਹਾਂ ਕਿ ਇਹ ਬੱਚਾ ਕਿਸ ਤਰੀਕੇ ਨਾਲ ਅਸੀਂ ਹੈਂਡਲ ਕਰ ਸਕਦੇ, ਅਸੀਂ ਆਪਣੇ ਆਪ ਨੂੰ ਉਹਨਾਂ ਦੇ ਮੁਤਾਬਕ ਐਡਜਸਟ ਕਰਦੇ ਹਾਂ ਕਿ ਕਿਉਂਕਿ ਇਹਨੂੰ ਤਾਂ ਸਮਝ ਹੀ ਨਹੀਂ, ਪਰ ਸਾਨੂੰ ਸਮਝ ਹੈ ਕਿ ਅਸੀਂ ਇਹਨੂੰ ਕਿੱਦਾਂ ਹੁਣ ਇਹਨੂੰ ਚਲਾਉਣਾ, ਇਸ ਬੱਚੇ ਨੂੰ ਕਿੱਦਾਂ ਸੰਭਾਲਣਾ।
ਸੋ ਇਹੀ ਤਾਂ ਇਹਨਾਂ ਨੂੰ ਰੱਬ ਦੀ ਮਾਰ ਹੈਗੀ ਆ ਵੀ ਰੱਬ ਨੇ ਕੋਈ ਸ਼ਕਤੀਆਂ ਦਿੱਤੀਆਂ ਹੀ ਨਹੀਂ ਇਹਨਾਂ ਨੂੰ, ਅਤੇ ਅਸੀਂ ਫਿਰ ਇਹਨਾਂ ਦੇ ਮੁਤਾਬਕ ਆਪਣੇ ਆਪ ਨੂੰ ਐਡਜਸਟ ਕਰਕੇ ਇਹਨਾਂ ਨੂੰ ਲੈ ਕੇ ਸੇਵਾ ਚਲਾਉਂਦੇ ਇਹਨਾਂ ਦੀ।
ਤੇ ਮੈਮ, ਇਹਨਾਂ ਨੂੰ ਦੇਖ ਕੇ ਕਿੱਦਾਂ ਦਾ ਫੀਲ ਲੱਗਦਾ? ਮਨ ਕਦੇ ਕਦੇ ਨਿਰਾਸ਼ ਹੁੰਦਾ, ਦੁੱਖ ਹੁੰਦਾ ਮਨ?
ਹਾਂ, ਬਹੁਤ ਬਹੁਤ ਦੁੱਖ ਲੱਗਦਾ ਇਹਨਾਂ ਦਾ ਦੁੱਖ ਦੇਖ ਕੇ ਬਹੁਤ ਦੁਖੀ ਹੁੰਦਾ ਮਨ ਕਿ ਪਰਮਾਤਮਾ ਇਹਨਾਂ ਵਿਚਾਰਿਆਂ ਨੂੰ ਕਿਹੜੇ ਜਨਮਾਂ ਦੀ ਸਜ਼ਾ ਆ ਵੀ ਇੰਨਾ ਇੱਕ ਇਨਸਾਨੀ ਜਾਮਾ ਆ, ਇਨਸਾਨੀ ਜ਼ਿੰਦਗੀ ਮਿਲੀ ਆ, ਇੰਨਾ ਕਸ਼ਟ ਨਹੀਂ ਚਾਹੀਦਾ ਰੱਬਾ, ਕਿਉਂ ਇਹਨਾਂ ਨਾਲ ਇੰਨਾ, ਕਿਹੜੇ ਜਨਮਾਂ ਦਾ ਪਾਪ ਇਹਨਾਂ ਦਾ ਸਾਹਮਣੇ ਆਇਆ। ਅਤੇ ਚਲੋ ਫਿਰ ਵੀ ਸੋਚੀਦਾ ਕਿ ਚਲੋ ਇੰਨਾ ਦੁੱਖ ਹੈ ਅਤੇ ਜੇ ਤੁਹਾਡੇ ਵਰਗੇ ਸਾਰੇ ਮਹਾਂਪੁਰਸ਼ ਇਹਨਾਂ ਦੀ ਆ ਕੇ ਸੇਵਾ ਕਰਦੇ ਹੈ ਤਾਂ ਇਹਨਾਂ ਦਾ ਕੁਛ ਦੁੱਖ ਘੱਟ ਜਾਂਦਾ ਆ। ਤਾਂ ਇਹੀ ਸਾਨੂੰ ਅੱਛਾ ਲੱਗਦਾ ਮਨ ਨੂੰ ਕਿ ਅਸੀਂ ਇਹਨਾਂ ਦੇ ਦੁੱਖ ਨੂੰ ਘਟਾਉਣ ਵਿੱਚ ਇਹਨਾਂ ਦੀ ਮਦਦ ਕਰ ਸਕੇ ਹਾਂ, ਇਹਨਾਂ ਦੇ ਪੇਰੈਂਟਸ ਦੀ ਮਦਦ ਕਰ ਸਕੇ ਹਾਂ, ਅਤੇ ਅਸੀਂ ਉਸ ਰੱਬ ਨੇ ਜੋ ਸਾਨੂੰ ਸ਼ਕਤੀ ਬਖਸ਼ੀ ਹੈ ਉਹਦੇ ਨਾਲ ਅਸੀਂ ਇਹਨਾਂ ਦਾ ਜ਼ਿੰਦਗੀ ਚਲਾ ਸਕ ਰਹੇ ਹਾਂ। ਅਤੇ ਬਸ ਇਹਨਾਂ ਗੱਲਾਂ ਦਾ ਇਹਨਾਂ ਤੋਂ ਦੁੱਖ ਲੱਗਦਾ, ਪਰ ਆਪਣੇ ਆਪ 'ਚ ਮਨ ਨੂੰ ਖੁਸ਼ੀ ਮਿਲਦੀ, ਦੁੱਖ ਵੀ ਲੱਗਦਾ, ਖੁਸ਼ੀ ਵੀ ਮਿਲਦੀ ਹੈ ਕਿ ਚਲੋ ਸਾਡਾ ਇਹ ਜਿਹੜਾ ਸਰੀਰ ਹੈ ਜੋ ਪਰਮਾਤਮਾ ਨੇ ਸਾਨੂੰ ਜੀਵਨ ਦਿੱਤਾ ਸੀ, ਇਹਦੇ ਤੋਂ ਚੰਗਾ ਕੰਮ ਲਿਆ ਪਰਮਾਤਮਾ ਨੇ, ਉਹਦੀ ਹੀ ਕਿਰਪਾ ਹੈ। ਅੱਜ ਕੱਲ੍ਹ ਆਪਣੀ ਇੱਕ ਫੈਮਿਲੀ ਦੇ ਚਾਰ ਮੈਂਬਰ ਚਲਾਉਣੇ ਬਹੁਤ ਔਖੇ ਆ, ਅਤੇ ਇੰਨਾ ਸੱਤਰ ਪਝੱਤਰ ਵਿਕਲਾਂਗਾਂ ਦਾ ਇੱਕ ਪਰਿਵਾਰ ਹੈ। ਅੱਜ ਹਾਲੇ ਬਹੁਤ ਸਾਰੇ ਬੱਚੇ ਆਏ ਨਹੀਂ ਹੈਗੇ ਕਿਉਂਕਿ ਬਰਸਾਤ ਕਰਕੇ, ਅਤੇ ਇਹਨਾਂ ਬੱਚਿਆਂ ਦਾ ਚਲਾ ਹੀ ਰਿਹਾ ਨਾ, ਕੁਦਰਤ ਸ਼ਕਤੀ ਦੇ ਰਹੀ ਹੈ, ਸਾਡੇ ਸਰੀਰ ਤੋਂ ਕੰਮ ਲੈ ਰਿਹਾ, ਅਸੀਂ ਚਲਾ ਰਹੇ ਕਰ ਰਹੇ ਹਾਂ। ਅਤੇ ਬਸ ਇਸ ਚੀਜ਼ ਦਾ ਮਨ ਨੂੰ ਇੱਕ ਚੰਗਾ ਲੱਗਦਾ ਵੀ ਪਰਮਾਤਮਾ ਨੇ ਇਸ ਬਾਡੀ ਤੋਂ ਚੰਗਾ ਕੰਮ ਲਿਆ।
ਤੇ ਜੀ, ਤੇ ਮੈਮ, ਕਦੇ ਸੋਚਿਆ ਵੀ ਸੀਗਾ ਕਿ ਰੱਬ ਇਸ ਤਰੀਕੇ ਦੀ ਵੀ ਕੋਈ ਸੇਵਾ ਕਰਵਾਊਗਾ ਤੁਹਾਡੇ?
ਨਹੀਂ ਨਹੀਂ, ਕਦੇ ਨਹੀਂ ਸੀ ਸੋਚਿਆ, ਕਦੇ ਨਹੀਂ ਸੀ ਸੋਚਿਆ, ਮਨ ਵਿੱਚ ਕਦੇ ਵਿਚਾਰ ਹੀ ਨਹੀਂ ਸੀਗਾ। ਉਂਝ ਮਨ ਨਰਮ ਸੀ ਬਾਕੀਆਂ ਦੇ ਨਾਲੋਂ ਕਾਫੀ, ਲੇਕਿਨ ਇੱਦਾਂ ਕਦੇ ਸੋਚਿਆ ਨਹੀਂ ਸੀ ਵੀ ਇੱਦਾਂ ਦਾ ਕੰਮ ਪਰਮਾਤਮਾ ਲਊਗਾ। ਅਤੇ ਕਦੇ ਕਦੇ ਤਾਂ ਮੈਂ ਖੁਦ ਹੁਣ ਵੀ ਸੋਚਦੀ ਹਾਂ ਵੀ ਇਹ ਕਿਵੇਂ ਹੋ ਗਿਆ, ਕੀ ਹੋ ਰਿਹਾ ਆ, ਮੈਨੂੰ ਕੁਛ ਨਹੀਂ ਸਮਝ ਆਉਂਦੀ। ਪਰ ਹੁਣ ਇਹੀ ਸੋਚੀਦਾ ਕਿ ਦਾਤਾ ਜੇ ਤੁਸੀਂ ਸੇਵਾ ਲਗਾਈ ਹੈ ਤਾਂ ਸੱਚੇ ਦਿਲੋਂ ਇਮਾਨਦਾਰੀ ਨਾਲ ਸੇਵਾ ਕਰਾਓ, ਔਰ ਜਿੰਨਾ ਕੁ ਜ਼ਿੰਦਗੀ ਹੈ ਅਤੇ ਅੱਛੇ ਕੰਮ ਤੁਸੀਂ ਲੈਂਦੇ ਹੀ ਰਹੋ, ਅਤੇ ਇਹਦੇ 'ਚ ਤੁਹਾਡਾ ਸ਼ੁਕਰੀਆ ਹੈ। ਅਤੇ ਬੱਚਿਆਂ ਦਾ ਆਸ਼ੀਰਵਾਦ ਮਿਲਦਾ ਰਹੇ, ਪਰਮਾਤਮਾ ਦਾ ਆਸ਼ੀਰਵਾਦ ਮਿਲਦਾ, ਇਹੀ ਸਭ ਤੋਂ ਵੱਡੀ ਦੁਨੀਆ 'ਤੇ ਕਮਾਈ ਹੈ ਇਨਸਾਨ ਦੀ।
ਜੀ, ਤੇ ਮੈਮ, ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ ਜਾਂਦੇ?
ਮੈਸੇਜ ਮੈਂ ਇਹੀ ਦੇਣਾ ਚਾਹੂੰਗੀ ਕਿ ਤੁਸੀਂ ਪਰਮਾਤਮਾ ਦਾ ਰੋਜ਼ ਸ਼ੁਕਰੀਆ ਅਦਾ ਕਰੋ ਕਿ ਪਰਮਾਤਮਾ ਨੇ ਤੁਹਾਨੂੰ ਇਹ ਜਿਹੜੀ ਬਾਡੀ ਹੈ ਬੜੀ ਕੀਮਤੀ ਹੈ। ਇੱਕ ਅੰਗ ਵੀ ਲੈਣ ਜਾਣਾ ਹੋਵੇ ਤਾਂ ਪਹਿਲਾਂ ਤਾਂ ਮਿਲਦਾ ਹੀ ਨਹੀਂ। ਕੁਦਰਤ ਨੇ ਸਾਨੂੰ ਇੰਨੇ ਕੀਮਤੀ ਅੰਗ ਦਿੱਤੇ ਹੈ ਜਿਨ੍ਹਾਂ ਨਾਲ ਅਸੀਂ ਦੁਨੀਆ ਦੇਖ ਰਹੇ ਹਾਂ, ਅਸੀਂ ਸੁਣ ਰਹੇ ਹਾਂ, ਅਸੀਂ ਤੁਰ ਰਹੇ ਹਾਂ, ਅਸੀਂ ਬੋਲ ਰਹੇ ਹਾਂ, ਅਸੀਂ ਖੇਡ ਰਹੇ ਹਾਂ, ਅਸੀਂ ਅੱਛੀ ਜ਼ਿੰਦਗੀ ਜੀ ਰਹੇ ਹਾਂ, ਸ਼ਾਦੀਆਂ ਹੁੰਦੀਆਂ ਆ, ਅੱਗੋਂ ਅਸੀਂ ਸਾਡੇ ਵੰਸ਼ ਚੱਲਦੇ ਆ, ਪਰਿਵਾਰ ਚੱਲਦੇ ਆ। ਅਤੇ ਲੇਕਿਨ ਇਹਨਾਂ ਵਿਚਾਰਿਆਂ ਵੱਲ ਤੁਸੀਂ ਦੇਖ ਸਕਦੇ ਹੋ ਕੀ ਜ਼ਿੰਦਗੀ ਹੈ ਇਹਨਾਂ ਦੀ। ਸੋ ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰੀਏ। ਅਤੇ ਦੂਸਰਾ ਇਹ ਹੈ ਕਿ ਜੇ ਅਸੀਂ ਕਿਸੇ ਦੇ ਕੰਮ ਆ ਸਕੀਏ ਤਾਂ ਇਹ ਇਹ ਜ਼ਰੂਰ ਸਾਨੂੰ ਇਹਨਾਂ ਤੋਂ ਲੈਸਨ ਲੈਣਾ ਚਾਹੀਦਾ ਕਿ ਇਹਨਾਂ ਬੱਚਿਆਂ ਦਾ ਜੇ ਅਸੀਂ ਆਸ਼ੀਰਵਾਦ ਆਪਣੇ ਬੱਚਿਆਂ ਦੇ ਇਹਨਾਂ ਦੀ ਸੇਵਾ ਕਰਕੇ ਤੁਸੀਂ ਆਓ, ਇਹਨਾਂ ਨੂੰ ਦੇਖੋ, ਮਿਲੋ, ਗੱਲਬਾਤ ਕਰੋ, ਜੇ ਤੁਹਾਡੀ ਅੰਤਰ ਆਤਮਾ 'ਚੋਂ ਆਵਾਜ਼ ਆਵੇ ਤਾਂ ਮੇਰਾ ਇਹੀ ਮੈਸੇਜ ਹੈ ਕਿ ਜ਼ਰੂਰ ਜੋ ਤੁਹਾਡੀ ਸ਼ਰਧਾ ਹੈ, ਇਹਨਾਂ ਦੀ ਸੇਵਾ ਲਈ ਕੁਛ ਨਾ ਕੁਛ ਸਮਾਂ ਜਾਂ ਫਾਈਨੈਂਸ਼ਲੀ ਜੋ ਵੀ ਤੁਹਾਡੀ ਇੱਛਾ ਹੈ, ਤੁਸੀਂ ਇਹਨਾਂ ਬੱਚਿਆਂ ਦਾ ਸੇਵਾ ਕਰਕੇ, ਉਸ ਪਰਮਾਤਮਾ ਦੇ ਬਣਾਏ ਹੋਏ ਇਹਨਾਂ ਇਨਸਾਨਾਂ ਦੀ ਸੇਵਾ ਕਰਕੇ ਉਸ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਧੰਨਵਾਦ।
ਸੋ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਲਈਏ ਸਾਰੇ ਜੇ ਬੱਚੇ ਦੀ ਆਪਾਂ ਗੱਲ ਕਰੀਏ ਤੇ ਬੱਚੇ ਜਿਹੜੇ ਨੇ ਸਾਰੇ ਦੇ ਸਾਰੇ ਡਿਸੇਬਲ ਬੱਚੇ ਨੇ। ਇਹਨਾਂ ਬਾਰੇ ਜੇ ਆਪਾਂ ਗੱਲ ਕਰੀਏ, ਸੋਲਾਂ ਸਤਾਰਾਂ ਸਾਲ ਦੇ ਇਹਨਾਂ ਦੀ ਉਮਰ ਦੱਸੀ ਜਾ ਰਹੀ ਹੈ, ਪਰ ਇਹਨਾਂ ਨੂੰ ਹਜੇ ਤੱਕ ਆਪਣੇ ਬਾਰੇ ਜਿਹੜਾ ਕੁਝ ਨਹੀਂ ਪਤਾ। ਇਹ ਬੱਚੇ ਜਿਹੜੇ ਨੇ ਪੜ੍ਹ ਲਿਖ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੀ ਗੱਲਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾਈਆਂ ਗਈਆਂ, ਸਿਖਾਈ ਜਾ ਰਹੀ ਹੈ, ਬਿਲਕੁਲ ਹੀ ਜਿਹੜੀ ਹਕੀਕਤ ਹੈ। ਜੇਕਰ ਤੁਸੀਂ ਇਹਨਾਂ ਦੀ ਹੈਲਪ ਕਰਨਾ ਚਾਹੁੰਦੇ ਹੋ ਤਾਂ ਇੱਕ ਜੋਤ ਜਿਹੜਾ ਵਿਕਲਾਂਗ ਸਕੂਲ ਹੈ, ਜਿਹੜਾ ਕਿ ਵੇਵ ਦੇ ਬਿਲਕੁਲ ਬੈਕ ਸਾਈਡ ਹੈ, ਤੁਸੀਂ ਇੱਥੇ ਆ ਕੇ ਜਿਹੜੇ ਇਹਨਾਂ ਦੀ ਹੈਲਪ ਕਰ ਸਕਦੇ ਹੋ, ਇਹਨਾਂ ਦੇ ਨਾਲ ਆਪਣਾ ਥੋੜ੍ਹਾ ਜਿਹਾ ਕੀਮਤੀ ਸਮਾਂ ਜਿਹੜਾ ਬਤੀਤ ਕਰ ਸਕਦੇ ਹੋ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।